ਅੱਗਾਂ ਨੇ ਸਦਰਨ California ਦੇ ਵਿੱਚ ਤਬਾਹੀ ਮਚਾਈ ਹੋਈ ਹੈਗੀ ਆ। ਹਾਲਤ ਇੱਥੇ ਤੱਕ ਬਣੇ ਹੋਏ ਸੀ, ਲੋਕ ਆਪਣੀਆਂ ਕਾਰਾਂ ਸੜਕਾਂ ਵਿੱਚ ਛੱਡ ਕੇ ਭੱਜ ਗਏ। ਬਾਅਦ ਦੇ ਵਿੱਚ ਫਾਇਰ ਡਿਪਾਰਟਮੈਂਟਸ ਨੂੰ ਬੁਲਡੋਜ਼ਰ ਲਿਆਣੇ ਪਏ ਉਹ ਕਾਰਾਂ ਨੂੰ ਮੂਵ ਕਰਨ ਦੇ ਲਈ, ਤਾਂ ਕਿ ਜਿਹੜੇ ਫਾਇਰ ਦੇ ਟਰੱਕਸ ਆ ਉਹਨਾਂ ਨੂੰ ਜਿੱਥੇ ਅੱਗ ਲੱਗੀ ਆ ਉੱਥੇ ਤੱਕ ਲਿਜਾਇਆ ਜਾ ਸਕੇ। ਲਾਸ ਐਂਜਲਸ ਟਾਈਮਜ਼ ਰਿਪੋਰਟ ਕਰ ਰਿਹਾ ਵੀ 1,000 ਤੋਂ ਵੱਧ ਸਟਰਕਚਰਸ, ਜਿਨ੍ਹਾਂ ਦੇ ਵਿੱਚ ਘਰ, ਕਮਰਸ਼ੀਅਲ ਬਿਲਡਿੰਗਸ, ਮਿਊਜ਼ੀਅਮਸ, ਇਹ ਸੜ ਕੇ ਸੁਆਹ ਹੋ ਗਈਆਂ ਤੇ ਦੋ ਜਣਿਆਂ ਦੀ ਐਲਏ ਕਾਉਂਟੀ ਦੇ ਵਿੱਚ ਵੀ ਜਿਹੜੀ ਇਹ ਵਾਈਲਡ ਫਾਇਰ ਲੱਗੀ ਹੋਈ ਆ ਉਹਨਾਂ ਦੇ ਨਾਲ ਮੌਤ ਹੋ ਗਈ ਹੈਗੀ ਆ। ਪੈਸੀਫਿਕ ਪੈਲੀਸੇਡਸ ਜਿਹੜੀ ਫਾਇਰ ਹੈਗੀ ਆ ਉਹਦੇ ਨਾਲ 5000 ਏਕੜ ਅੱਜ ਸਵੇਰ ਤੱਕ ਸੜ ਕੇ ਸੁਆਹ ਹੋ ਚੁੱਕੇ ਹੈਗੇ ਆ। ਸੜਨ ਵਾਲੀਆਂ ਬਿਲਡਿੰਗਾਂ ਦੇ ਵਿੱਚ ਮੈਜੋਰਿਟੀ ਦੇ ਵਿੱਚ ਜਿਹੜੇ ਆ ਉਹ ਘਰ ਆ। ਲਾਸ ਐਂਜਲਸ ਕਾਉਂਟੀ ਦੇ ਫਾਇਰ ਚੀਫ ਟੋਨੀ ਮਰੂਨੋ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਅੱਜ ਸਵੇਰੇ ਦੱਸਿਆ। ਸਿਲਵਰ ਮੋਬਲ ਹੋਮ, ਸਾਈਲਮਰ ਮੋਬਲ ਹੋਮ ਪਾਰਕ ਜੋ ਆ, ਉੱਥੇ ਦੇ ਜਿਹੜੇ ਰੈਜ਼ੀਡੈਂਟਸ ਆ ਉਹਨਾਂ ਨੂੰ ਭੱਜਣਾ ਪਿਆ। ਬਹੁਤ ਸਾਰੇ ਉਹਨਾਂ 'ਚ ਬਜ਼ੁਰਗ ਵੀ ਸੀ। ਹਾਲਤ ਇੱਥੇ ਤੱਕ ਬਣੇ ਹੋਏ ਸੀ, ਲੋਕ ਆਪਣੀਆਂ ਕਾਰਾਂ ਸੜਕਾਂ ਵਿੱਚ ਛੱਡ ਕੇ ਭੱਜ ਗਏ। ਬਾਅਦ ਦੇ ਵਿੱਚ ਫਾਇਰ ਡਿਪਾਰਟਮੈਂਟਸ ਨੂੰ ਬੁਲਡੋਜ਼ਰ ਲਿਆਣੇ ਪਏ ਉਹ ਕਾਰਾਂ ਨੂੰ ਮੂਵ ਕਰਨ ਦੇ ਲਈ, ਤਾਂ ਕਿ ਜਿਹੜੇ ਫਾਇਰ ਦੇ ਟਰੱਕਸ ਆ ਉਹਨਾਂ ਨੂੰ ਜਿੱਥੇ ਅੱਗ ਲੱਗੀ ਆ ਉੱਥੇ ਤੱਕ ਲਿਜਾਇਆ ਜਾ ਸਕੇ। ਇਵੈਕੂਏਸ਼ਨ ਬਹੁਤ ਵੱਡੀ ਕੀਤੀ ਗਈ ਆ। 30,000 ਤੋਂ ਵੱਧ ਲੋਕਾਂ ਨੂੰ ਐਲਟਾਡੀਨਾ, ਪੈਸਾਡੀਨਾ, ਆਰਕੈਡੀਆ, ਸਿਆਰਾ ਮੈਡਰੇ, ਇਹਨਾਂ ਸਾਰੇ ਏਰੀਏ ਦੇ ਵਿੱਚ ਇਵੈਕੂਏਟ ਕੀਤਾ ਗਿਆ, ਜਿੱਥੇ ਕਿ ਈਟਨ ਫਾਇਰ ਦਾ ਨਾਮ ਦਿੱਤਾ ਗਿਆ ਹੈਗਾ। Palisades boys and girls basketball team ਜੋ ਆ, ਉਹਨਾਂ ਨੇ ਆਪਣੀਆਂ ਸਾਰੀਆਂ ਗੇਮਾਂ ਜੋ ਬੰਦ ਕਰ ਦਿੱਤੀਆਂ, ਕਿਉਂਕਿ ਹਾਈ ਸਕੂਲ ਜੋ ਹੋਰ ਵੀ ਸਾਰੇ ਸਕੂਲ ਆ ਉਹ ਉਸ ਏਰੀਏ ਦੇ ਵਿੱਚ ਬੰਦ ਕੀਤੇ ਗਏ ਹੈਗੇ ਤੇ ਧੂੰਆਂ ਇੰਨਾ ਜ਼ਿਆਦਾ ਆ, ਲੋਕਾਂ ਲਈ ਜਿਹੜਾ ਸਾਹ ਲੈਣਾ ਬਹੁਤ ਔਖਾ ਹੋਇਆ ਹੈਗਾ ਆ। ਇੱਕ ਨਵੀਂ ਅੱਗ ਹੋਰ ਸੈਵਲ ਵੇਡਾ ਬੇਸਨ ਦੇ ਵਿੱਚ ਲੱਗੀ ਹੋਈ ਆ, ਜਿਹਦੇ ਨਾਲ 75 ਏਕੜ ਸੜ ਕੇ ਸੁਆਹ ਹੋ ਗਏ ਆ। ਪੈਸੀਫਿਕ ਪੈਲੀਸੇਡਸ, ਐਲਟਾਡੀਨਾ, ਪੈਸਾਡੀਨਾ, ਸਿਲਮਰ, ਇਹ ਸਾਰੇ ਏਰੀਏ ਦੇ ਵਿੱਚ 100 ਮੀਲ ਪਰ ਆਵਰ ਦੇ ਹਿਸਾਬ ਦੇ ਨਾਲ ਹਵਾਵਾਂ ਚੱਲ ਰਹੀਆਂ, ਜਿਹਦੇ ਕਰਕੇ ਅੱਗ ਬਹੁਤ ਤੇਜ਼ੀ ਦੇ ਨਾਲ ਫੈਲ ਰਹੀ ਹੈਗੀ ਆ। ਸੋ ਮੈਜਿਕ ਮਾਊਂਟੇਨ ਟਰੱਕ ਟ੍ਰੇਲ 'ਚ 90 ਮੀਲ ਪਰ ਆਵਰ ਦੇ ਹਿਸਾਬ ਨਾਲ, ਸੈਡਲ ਪੀਕ 'ਚ 98 ਮਾਈਲ ਆਵਰਸ ਪਰ ਆਵਰ ਦੇ ਹਿਸਾਬ ਨਾਲ, ਹਾਲੀਵੁੱਡ ਵਰਬੈਂਕ ਦਾ ਏਅਰਪੋਰਟ ਜੋ ਆ ਉੱਥੇ 84 ਮੀਲ ਪਰ ਆਵਰ ਦੇ ਹਿਸਾਬ ਨਾਲ ਹਵਾਵਾਂ ਚੱਲ ਰਹੀਆਂ ਹੈਗੀਆਂ। ਮਾਊਂਟ ਲੂਕਨਸ ਟਰੱਕ ਟ੍ਰੇਲ, ਇੱਥੇ 100 ਮੀਲ ਪਰ ਆਵਰ ਦੇ ਹਿਸਾਬ ਨਾਲ ਹਵਾਵਾਂ ਚੱਲ ਰਹੀਆਂ ਹੈਗੀਆਂ।
ਜੀ, ਹਾਲਾਤ ਬਹੁਤ ਮਾੜੇ ਨੇ। ਸੈਂਟਾ ਐਨਾ ਵਿੰਡਸ, ਜਿਨ੍ਹਾਂ ਦੀ ਰਫ਼ਤਾਰ 100 ਮੀਲ ਫੀ ਘੰਟੇ ਤੱਕ ਵੀ ਜਿਹੜੀ ਆ ਹਵਾਵਾਂ ਦੀ ਗਈ ਆ। ਸਦਰਨ California, ਜਿੱਥੇ ਕਿ ਅਬਨੋਰਮਲੀ ਡਰਾਈ ਸੀਜ਼ਨ ਚੱਲ ਰਿਹਾ ਸੀ, ਤੇਜ਼ ਹਵਾਵਾਂ ਦੇ ਕਰਕੇ ਚੰਗਿਆੜੀਆਂ ਪੈਣ ਕਰਕੇ ਆਲੇ ਦੁਆਲੇ ਜਿਹੜੀ ਇਹ ਤਬਾਹੀ ਦਾ ਮੰਜ਼ਰ ਆ, ਜਿੱਥੇ ਪੀਲੀਆਂ ਲਪਟਾਂ ਤੇ ਕਾਲੇ ਜਿਹੜੇ ਸੰਘਣੇ ਧੂੰਏਂ ਤੋਂ ਲੋਕ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਅਜੇ ਕੋਈ ਵੀ ਅੱਗ ਕਹਿੰਦੇ ਕਾਬੂ 'ਚ ਨਹੀਂ ਆ। ਕੱਲ੍ਹ ਇੱਕ ਵੀਡੀਓ ਬਾਅਦ ਦੇ ਵਿੱਚ, ਹਰਜੋਤ ਸਿੰਘ ਜੀ, ਦੇਖੀ, ਇੱਕ ਪੱਤਰਕਾਰ ਜਿਹੜਾ ਉਹ ਗਿਆ ਹੋਇਆ ਸੀ ਕਿਸੇ ਘਰ ਦੇ ਲਾਗੇ, ਰਿਪੋਰਟ ਕਰ ਰਿਹਾ ਸੀ। ਉਹਨੇ ਕੁਦਰਤੀ ਦੇਖ ਲਿਆ ਵੀ ਉਸ ਘਰ ਨੂੰ ਅੱਗ ਪੈਣ ਵਾਲੀ ਸੀ ਤੇ ਉਹਨੇ ਬਾਹਰ ਜਿਹੜੀ ਟੂਟੀ ਤੋਂ ਕਹਿ ਲਓ ਵੀ ਹੋਜ਼ ਚਲਾ ਕੇ ਤੇ ਉਸਦੇ ਘਰ ਦਾ ਜਿਹੜਾ ਆ ਉਹ ਬਚਾਅ ਕਰ ਲਿਆ। ਪਰ ਇੱਦਾਂ ਹਰ ਇੱਕ ਵੇਲੇ ਐਡਾ ਖੁਸ਼ਕਿਸਮਤ ਲੋਕ ਨਹੀਂ ਆ, ਘਰਾਂ ਦੇ ਘਰ ਜਿਹੜੇ ਉਹ ਤਬਾਹ ਉੱਥੇ ਹੋ ਰਹੇ ਆ। ਦੋ ਜਾਨਾਂ ਜਿਹੜੀਆਂ ਹੁਣ ਤੱਕ ਜਾ ਚੁੱਕੀਆਂ ਆ, ਅੱਗੇ ਪਤਾ ਨਹੀਂ ਸਥਿਤੀ ਕਿੱਦਾਂ ਦੀ ਜਿਹੜੀ ਉਹ ਬਣੇਗੀ। ਪੈਸੀਫਿਕ ਪੈਲੀਸੇਡ ਪਬਲਿਕ ਲਾਇਬ੍ਰੇਰੀ ਦੀ ਜਿਹੜੀ ਬ੍ਰਾਂਚ ਆ, ਇਸ ਅੱਗ ਦੇ ਵਿੱਚ ਤਬਾਹ ਹੋ ਗਈ ਆ। 1983 ਦੇ ਵਿੱਚ ਪਬਲਿਕ ਦੇ ਲਈ ਇਹ ਜਿਹੜੀ ਲਾਇਬ੍ਰੇਰੀ ਆ ਉਹ ਖੋਲ੍ਹੀ ਗਈ ਸੀ। Los Angeles public library spokesperson ਨੇ ਕਿਹਾ ਵੀ ਟੋਟਲ ਲਾਸ ਆ, ਵੀ ਉਹਦੇ ਵਿੱਚ ਕੁਝ ਵੀ ਜਿਹੜਾ ਉਹ ਬਚਿਆ ਨਹੀਂ ਆ। ਹੁਣ ਇੱਥੇ ਆਪਾਂ ਨੂੰ ਇਹ ਵੀ ਪਤਾ ਵੀ ਬਿਲਡਿੰਗਸ ਬਹੁਤੀਆਂ ਲੱਕੜ ਦੀਆਂ ਤੇ ਵਿੱਚ ਜਿਹੜਾ ਸਮਾਨ ਆ ਬਹੁਤ ਜ਼ਿਆਦਾ ਜਿਹੜਾ ਉਹ ਜਲਨਸ਼ੀਲ ਜਿਹੜਾ ਉਹ ਹੁੰਦਾ ਆ। Hurst Fire, Eaton Fire, Palisades Fire ਜਿਹੜੀਆਂ ਆ ਉਹ ਇਸ ਟਾਈਮ ਲੱਗੀਆਂ ਹੋਈਆਂ ਆ। ਸਕੂਲ ਜਿਹੜੇ ਕਈ ਥਾਵਾਂ ਦੇ ਉੱਤੇ ਉਹਨਾਂ ਨੇ ਬੰਦ ਜਿਹੜੇ ਉਹ ਕਰ ਦਿੱਤੇ ਆ। ਕਹਿੰਦੇ ਵੀ ਉੱਥੋਂ ਦੇ ਚਸ਼ਮਦੀਦ ਗਵਾਹ ਦੱਸ ਰਹੇ ਸੀ ਵੀ ਲੋਕ ਟੈਚੀਆਂ ਸਮੇਤ ਆਪਣੇ ਪੈਟਸ ਦੇ ਨਾਲ ਸੜਕਾਂ ਦੇ ਉੱਤੇ ਜਿਹੜੇ ਉਹ ਤੁਰੇ ਫਿਰ ਰਹੇ ਸੀਗੇ, ਵੀ ਫਿਰ ਹੁਣ ਪਤਾ ਨਹੀਂ ਵੀ ਸਾਡਾ ਅੱਗੇ ਕਿੱਦਾਂ ਦੇ ਹਾਲਾਤ ਬਣਨ ਵਾਲੇ ਹੈਗੇ ਆ। ਬਹੁਤ ਹੀ ਮੰਦਭਾਗੀ ਜਿਹੜੀ ਸਥਿਤੀ ਆ ਉਹ ਬਣੀ ਆ। ਇਸ ਮੌਕੇ ਜਿੱਦਾਂ ਤੁਸੀਂ ਵੀ ਦੱਸਿਆ, Griffith Park, Runyon Canyon Park, Los Angeles Zoo, Hollywood Reservoir, Hollywood Sign, ਇਹ ਸੈਨ ਫਰਨਾਂਡੀਨੋ ਵੈਲੀ ਦੇ ਵਿੱਚ ਸੈਪੁਲਵੇਡਾ ਬੇਸਿਨ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਆ ਉਹਨਾਂ ਨੇ ਬੰਦ ਕੀਤੀਆਂ ਆ। ਇੱਦਾਂ ਦੇ ਮੰਜ਼ਰ ਦੇ ਵਿੱਚ ਜਿਹੜੇ ਲੁਟੇਰੇ ਆ, ਕਮਲੇ ਲੋਕ ਆ, ਬੇਵਕੂਫ ਲੋਕ ਆ, ਉਹ ਵੀ ਤੁਰੇ ਫਿਰਦੇ ਆ। ਕਹਿੰਦੇ ਵੀ ਅੱਗਾਂ ਦੇ ਕਰਕੇ ਘਰਾਂ ਦੇ ਵਿੱਚ ਜਾਂ ਥਾਵਾਂ ਦੇ ਉੱਤੇ ਚੋਰੀ ਚਕਾਰੀ ਕਰਨ ਦੇ ਮਾਮਲੇ ਦੇ ਨਾਲ ਜਿਹੜੇ ਉਹ ਸਾਹਮਣੇ ਆਏ। ਦੋ ਜਾਣਿਆਂ ਨੂੰ ਹੁਣ ਤੱਕ ਡਿਪਟੀਜ਼ ਦੇ ਦੁਆਰਾ ਲੂਟਿੰਗ ਕਰਨ ਦੇ ਮਾਮਲੇ ਵਿੱਚ ਗ੍ਰਿਫਤਾਰ ਵੀ ਜਿਹੜਾ ਉਹ ਕੀਤਾ ਗਿਆ ਆ। ਸ਼ੈਰਿਫ ਦੇ ਜਿਹੜੇ ਰੋਬਰਟ ਲੂਨਾ ਆ, ਉਹਨਾਂ ਨੇ ਜਿਹੜਾ ਉਹ ਦੱਸੀਆਂ ਆ। ਕਹਿੰਦੇ ਵੀ ਕਈ ਰੈਜ਼ੀਡੈਂਟਸ ਜਿਹੜੇ ਇਵੈਕੂਏਟ ਕਰਨ ਦੇ ਵਿੱਚ ਨਾਕਾਮਯਾਬ ਹੋ ਪਾਏ ਹੋਏ ਆ, ਉਹਨਾਂ ਨੂੰ ਕਾਫੀ ਜ਼ਿਆਦਾ ਇੰਜਰੀਜ਼, ਸੱਟਾਂ ਲੱਗੀਆਂ ਆ। ਹਰਜੋਤ ਸਿੰਘ ਜੀ, ਇਹ ਉਹ ਮੈਲੀਬੂ ਦਾ ਜਿਹੜਾ ਉਹ ਇਲਾਕਾ ਆ, ਉਹ ਐਲਏ ਦਾ ਇਲਾਕਾ ਹੈ ਜਿੱਥੇ ਬਹੁਤ ਹੀ ਅਮੀਰ ਲੋਕਾਂ ਦੇ ਵੀ ਜਿਹੜੇ ਘਰ ਹੈਗੇ ਨੇ ਤੇ ਪਰ ਕੁਦਰਤੀ ਆਫਤ ਮੂਹਰੇ ਕਿਸੇ ਦਾ ਵੀ ਜ਼ੋਰ ਨਹੀਂ ਚੱਲਦਾ ਹੁੰਦਾ। ਐਲਏ ਦੇ ਪੁਲਿਸ ਚੀਫ ਨੇ ਸਾਰੇ ਹੀ ਰੈਜ਼ੀਡੈਂਟਸ ਨੂੰ, ਨਿਵਾਸੀਆਂ ਨੂੰ ਕਿਹਾ ਆ ਵੀ ਭਾਈ ਇਵੈਕਿਊਏਸ਼ਨ ਆਰਡਰਸ ਨੂੰ ਸੀਰੀਅਸਲੀ ਲਓ, ਗੰਭੀਰਤਾ ਦੇ ਨਾਲ ਲਓ, ਇਹ ਕੋਈ ਮਜ਼ਾਕ ਵਾਲੀ ਗੱਲ ਨਹੀਂ ਆ। ਅਸੀਂ ਜਿਨ੍ਹਾਂ ਜਿਨ੍ਹਾਂ ਨੂੰ ਇਵੈਕੂਏਸ਼ਨ ਆਰਡਰ ਦੇ ਰਹੇ ਆ, ਉਹ ਕਿਰਪਾ ਕਰਕੇ ਉੱਥੋਂ ਨਿਕਲੋ, ਨਹੀਂ ਤਾਂ ਤੁਹਾਡੀ ਜਾਨ ਜਿਹੜੀ ਆ ਉਹ ਖਤਰੇ 'ਚ ਪੈਂਦੀ ਆ। ਇਨਫੈਕਟ ਕਹਿੰਦੇ ਵੀ ਫਸਟ ਰਿਸਪੋਂਡੈਂਟਸ ਦੀ ਵੀ ਜਾਨ ਖਤਰੇ 'ਚ ਪੈ ਸਕਦੀ ਆ ਜਦੋਂ ਐਡੀ ਮੁਸ਼ਕਲ ਹਾਲਾਤਾਂ 'ਚ ਉਹਨਾਂ ਨੂੰ ਬਚਾਉਣਾ ਜਿਹੜਾ ਉਹ ਪਵੇ। ਸਿਟੀ ਕੌਂਸਲ ਦੇ ਜਿਹੜੇ ਪ੍ਰੈਜ਼ੀਡੈਂਟ ਆ, ਉਹਨਾਂ ਨੇ ਕਿਹਾ ਵੀ ਜਿਹੜੀਆਂ ਇਹ ਅੱਗਾਂ ਆ ਇਹ ਡੈਵਸਟੇਟਿੰਗ ਸੀਗੀਆਂ, ਦਿਲ ਵੀ ਜਿਹੜੇ ਉਹਨਾਂ ਨੇ ਤੋੜੇ ਆ ਤੇ ਸਿਟੀ ਨੂੰ ਵੀ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਇਆ ਤੇ ਡਰਾਉਣਾ ਖੌਫਨਾਕ ਜਿਹੜਾ ਮੰਜ਼ਰ ਆ ਉਹ ਸਾਹਮਣੇ ਆਇਆ। ਪੁਲਿਸ ਚੀਫ ਨੇ ਕਿਹਾ ਵੀ ਟ੍ਰੈਜਿਕ ਟਾਈਮ ਆ, ਅਸੀਂ ਆਪਣੇ ਇਤਿਹਾਸ ਦੇ ਵਿੱਚ ਦੇਖ ਰਹੇ ਹੈਗੇ ਆ। LA ਦਾ ਜਿਹੜਾ ਇਲਾਕਾ ਆ ਸਭ ਤੋਂ ਸੰਘਣੀ ਵਸੋਂ ਵਾਲੇ ਇਲਾਕੇ ਦੇ ਵਿੱਚੋਂ ਇੱਕ ਆ। California ਦੇ ਵਿੱਚ ਮਿਲੀਅਨਸ ਆਫ ਲੋਕ ਇਸ ਵੈਲੀ ਦੇ ਵਿੱਚ ਰਹਿੰਦੇ ਆ ਤੇ ਉਸ ਨੂੰ ਜਿਹੜੇ ਆ ਉੱਥੇ ਜਦੋਂ ਇੱਦਾਂ ਅੱਗਾਂ ਫੈਲ ਰਹੀਆਂ ਆ ਤਾਂ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈਗੀ ਆ। ਸੋ LA unified school district ਦੂਜਾ ਸਭ ਤੋਂ ਵੱਡਾ ਸਕੂਲ ਡਿਸਟ੍ਰਿਕਟ, ਉਹਨੇ ਆਪਣੇ 10% ਸਕੂਲ ਆ ਅੱਜ ਇਹਨਾਂ ਅੱਗਾਂ ਦੇ ਕਰਕੇ ਜਿਹੜੇ ਉਹ ਬੰਦ ਕੀਤੇ ਹੈਗੇ ਨੇ। ਸੋ ਇਹ ਜਿਹੜੀ ਇਸ ਟਾਈਮ ਹਰਜੋਤ ਸਿੰਘ ਜੀ ਸਥਿਤੀ ਚੱਲ ਰਹੀ ਆ ਤੇ ਲਗਾਤਾਰ ਇਸ ਦੇ ਉੱਤੇ ਅਪਡੇਟ ਜਿਹੜੀ ਉਹ ਆ ਰਹੀਆਂ ਨੇ। ਕਹਿ ਰਹੇ ਆ ਪੁਲਿਸ ਵਾਲੇ ਵੀ, ਫਾਇਰ ਵਾਲੇ ਵੀ, ਵੀ ਇਸ ਟਾਈਮ ਅਸੀਂ ਜਾਨ ਨੂੰ ਜਿਹੜਾ ਸਭ ਤੋਂ ਪਹਿਲਾਂ ਮੋਹਰੇ ਰੱਖ ਕੇ ਜਿੱਥੇ ਜਾਨ ਬਚਾਈ ਜਾ ਸਕਦੀ ਆ ਉਹਨੂੰ ਪ੍ਰਾਇਓਰਟੀ ਦੇ ਉੱਤੇ ਜਿਹੜਾ ਉਹ ਰੱਖਿਆ ਆ। ਬਾਕੀ ਹੁਣ ਅੱਗਾਂ ਤਾਂ ਹੌਲੀ ਹੌਲੀ ਕਾਬੂ ਦੇ ਵਿੱਚ ਆਉਣਗੀਆਂ। ਹੁਣੇ ਹੁਣੇ ਬ੍ਰੇਕਿੰਗ ਨਿਊਜ਼ ਜਿਹੜੀ ਆ ਰਹੀ ਆ, FAA ਨੇ ਲਾਸ ਐਂਜਲਸ ਦੇ ਵਿੱਚ ਫਲਾਈਟਸ ਦੇ ਉੱਤੇ ਬੈਨ ਲਾ ਦਿੱਤਾ ਆ। ਵਾਈਲਡ ਫਾਇਰਸ ਦੇ ਚੱਲਦਿਆਂ FAA ਨੇ, ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਨੇ ਕਹਿੰਦੇ ਵੀ ਲਾਸ ਐਂਜਲਸ ਵਾਈਲਡ ਫਾਇਰ ਦੇ ਕਰਕੇ ਉਸ ਇਲਾਕੇ ਦੇ ਵਿੱਚ ਨਾ ਕੋਈ ਉਡਾਨ ਉੱਡੇਗੀ ਤੇ ਨਾ ਹੀ ਜਿਹੜੀ ਕੋਈ ਉੱਥੇ ਜਿਹੜੀ ਉਹ ਉਤਰੇਗੀ। ਸੋ ਇਹ ਟੈਂਪਰੇਰੀ ਹੈ ਚਾਹੇ, ਪਰ ਹਾਲ ਦੀ ਘੜੀ ਜਿਹੜਾ ਉੱਥੇ ਬੈਨ ਲੱਗ ਗਿਆ। ਸੋ ਜਿਨ੍ਹਾਂ ਦੀਆਂ ਫਲਾਈਟਸ LA ਨੂੰ ਆਉਣੀਆਂ ਸੀ ਜਾਂ ਉੱਡਣੀਆਂ ਸੀ, ਉਹਨਾਂ ਸਾਰਿਆਂ ਨੂੰ ਹੁਣ ਜਿਹੜਾ ਇੰਤਜ਼ਾਰ ਕਰਨਾ ਪਵੇਗਾ। ਫਲਾਈਟਸ ਜਿਹੜੀਆਂ ਉਹਨਾਂ ਦੀਆਂ ਕੈਂਸਲ ਜਾਂ ਪੋਸਟਪੋਨ ਹੋਣਗੀਆਂ।
ਲਾਸ ਐਂਜਲਸ ਟਾਈਮ ਦੇ ਮੁਤਾਬਕ ਹਾਲਤ ਇੰਨੀ ਮਾੜੀ ਬਣੀ ਹੋਈ ਆ ਵੀ ਅਮਰੀਕਾ ਵਰਗੇ ਮੁਲਕ ਦੇ ਵਿੱਚ ਜਿਹੜੇ ਹਾਈਡਰੈਂਟਸ ਆ ਉੱਥੇ ਉਹਨਾਂ ਦਾ ਪਾਣੀ ਸੁੱਕ ਗਿਆ। ਕਹਿੰਦੇ ਵੀ water supply just dropped. Pacific Palisades ਏਰੀਏ ਦੇ ਵਿੱਚ ਜਿੱਥੇ ਅੱਗ ਲੱਗੀ ਆ, ਜਿਹੜੇ ਹਾਈਡਰੈਂਟਸ ਆ ਉਹ ਡਾਊਨ ਆ। ਫਾਇਰ ਫਾਈਟਰ ਇਹ ਕਹਿ ਰਿਹਾ ਵੀ ਜੇ ਹੁਣ ਪਾਣੀ ਨਹੀਂ ਆ ਰਿਹਾ ਤਾਂ ਵੀ ਅਸੀਂ ਅੱਗ ਕਿੱਦਾਂ ਬੁਝਾਈਏ।
ਬੁਝਾਉਣੀ ਕਿੱਦਾਂ?
ਇੱਕ LA ਦੇ ਡਿਵੈਲਪਰ ਹੈਗੇ ਰਿਕ ਕਰੂਸੋ, ਉਹ ਪੈਲੀਸੇਡਸ ਵਿਲੇਜ ਨੂੰ ਓਨ ਕਰਦੇ ਹੈਗੇ ਆ, ਜੋ ਵੈਸਟ ਸਾਈਡ ਨੇਬਰਹੁੱਡ ਹੈਗੀ ਆ। ਤੇ ਉਹ ਕਹਿੰਦੇ ਵੀ ਮੇਰਾ ਸਟਾਫ ਵੀ ਇਹੀ ਕੁਛ ਸੁਣ ਰਿਹਾ ਹੈ ਵੀ ਉੱਥੇ ਪਾਣੀ ਨਹੀਂ ਅਵੇਲੇਬਲ ਹੁਣ ਅੱਗ ਬੁਝਾਉਣ ਦੇ ਲਈ, ਕਿਉਂਕਿ ਰਾਤ ਨੂੰ ਜੋ ਜਿਨ੍ਹਾਂ ਹੈਲੀਕਾਪਟਰ ਜਾਂ ਜਹਾਜ਼ ਨੂੰ ਇਹ ਵਰਤਦੇ ਹੈਗੇ ਆ, ਉੱਥੇ ਪਾਣੀ ਸਿੱਟਣ ਦੇ ਲਈ ਜਾਂ ਕੈਮੀਕਲ ਸਿੱਟਣ ਦੇ ਲਈ ਉਹਨਾਂ ਨੂੰ ਬੰਦ ਕੀਤਾ ਜਾਂਦਾ ਆ। ਤੇ ਹੁਣ ਲੋਕਲ ਲੈਵਲ ਦੇ ਉੱਤੇ ਹਾਈਡਰੈਂਟਸ ਦੇ ਵਿੱਚ ਪਾਣੀ ਨਹੀਂ ਹੈ ਤੇ ਬਾਅਦ ਦੇ ਵਿੱਚ ਜੋ ਹੈਲੀਕਾਪਟਰਸ ਆ ਉਹਨਾਂ ਦੇ ਨਾਲ ਪਾਣੀ ਲਿਆ ਕੇ ਜੋ ਵੈਂਚੁਰਾ ਕਾਉਂਟੀ ਦੀਆਂ ਪਹਾੜੀਆਂ ਆ ਉਹਨਾਂ ਦੇ ਉੱਤੇ ਜਿੱਥੇ ਅੱਗ ਲੱਗੀ ਆ ਉੱਥੇ ਸੁੱਟਿਆ ਜਾ ਰਿਹਾ ਹੈਗਾ। 37,000 ਤੋਂ ਵੱਧ ਲੋਕ ਇਵੈਕੂਏਟ ਕੀਤੇ ਜਾ ਚੁੱਕੇ ਆ। ਜੇ ਤੁਸੀਂ ਵੀਡੀਓਜ਼ ਦੇਖੋ, ਤੁਹਾਡੇ ਤੋਂ ਦੇਖ ਨਹੀਂ ਹੁੰਦੀਆਂ ਕਿਸ ਤਰ੍ਹਾਂ ਕਈ ਬਜ਼ੁਰਗ ਐਂਬੂਲੈਂਸਾਂ ਦੇ ਵਿੱਚ ਉਹਨਾਂ ਨੂੰ ਪਾ ਕੇ ਹਸਪਤਾਲਾਂ ਦੇ ਵਿੱਚ ਲਿਜਾਇਆ ਜਾ ਰਿਹਾ ਆ। ਲੋਕਾਂ ਨੇ ਸੜਕਾਂ ਜਿਹੜੀਆਂ ਆ ਉਹ ਆਪਣੀਆਂ ਕਾਰਾਂ ਵਿੱਚੇ ਖੜੀਆਂ ਕਰਕੇ ਲੋਕ ਉੱਥੋਂ ਭੱਜ ਗਏ ਆ। 3 ਮੇਜਰ ਵਾਈਲਡ ਫਾਇਰਸ ਇਸ ਵੇਲੇ ਸਦਰਨ California ਦੇ ਵਿੱਚ ਲੱਗੀਆਂ ਹੋਈਆਂ। ਸੈਂਟਾ ਐਨਾ ਵਿੰਡਸਟਾਰਮ ਜੋ ਆ ਇਸ ਨੇ ਕੱਲ ਰਾਤੀ ਬਹੁਤ ਜਿਹੜੀ ਆ ਤਬਾਹੀ ਮਚਾਈ ਹੈਗੀ ਆ। ਇਹ ਸੈਂਟਾ ਐਨਾ ਜਿਹੜੀਆਂ ਵਿੰਡ ਸਟਾਰਮਸ ਆ ਉੱਥੇ ਬਹੁਤ ਤੇਜ਼ ਹਵਾਵਾਂ ਵੈਸੇ ਵੀ ਚੱਲਦੀਆਂ ਤੇ ਜਿਸ ਹਿਸਾਬ ਦੇ ਨਾਲ 100 ਤੋਂ ਵੱਧ ਮੀਲ ਪਰ ਆਵਰ ਦੇ ਹਿਸਾਬ ਨਾਲ ਹਵਾਵਾਂ ਚੱਲ ਰਹੀਆਂ ਤੇ ਬਹੁਤ ਤੇਜ਼ੀ ਦੇ ਨਾਲ ਅੱਗ ਫੈਲ ਰਹੀ ਹੈਗੀ ਆ। ਈਟਨ ਫਾਇਰ ਜਿਹੜੀ ਆ ਅਲਟਾਡੀਨਾ ਦੇ ਲਾਗੇ, ਉਹਦੇ ਨਾਲ 1000 ਏਕੜ ਵੱਧ ਸੜ ਕੇ ਸੁਆਹ ਹੋ ਗਏ ਆ। ਤੀਜੀ ਅੱਗ ਜਿਹੜੀ ਆ ਹਰਸਟ ਫਾਇਰ, ਉਹਦੇ ਨਾਲ 500 ਏਕੜ ਸਿਲਮਰ ਦੇ ਵਿੱਚ ਪੈਸੀਫਿਕ ਪੈਲੀਸੇਡਸ ਜਿਹੜੀ ਮੇਜਰ ਫਾਇਰ ਇਸ ਵੇਲੇ ਜੋ ਲੱਗੀ ਹੋਈ ਹੈਗੀ ਆ। Red flag warnings Malibu coast, Santa Monica Mountains, recreational area, San Gabriel, San Fernandino, Santa Clarita Valley ਦੇ ਵਿੱਚ ਜਾਰੀ ਕੀਤੀ ਹੋਈ ਹੈਗੀ ਆ। ਸੋ ਇਹ ਵੀਰਵਾਰ ਰਾਤ ਤੱਕ, ਕੱਲ ਰਾਤ ਤੱਕ ਜਿਹੜੀ ਆ ਰੈੱਡ ਅਲਰਟ ਜੋ ਜਾਰੀ ਕੀਤਾ ਗਿਆ ਉਹ ਲਾਗੂ ਰਹੂਗਾ ਲਾਸ ਐਂਜਲਸ ਤੇ ਵੈਂਚੁਰਾ ਕਾਉਂਟੀਜ਼ ਦੇ ਜੋ ਇਹ ਏਰੀਏ ਹੈਗੇ ਆ।
ਜੀ, ਆਪਣੇ ਬਹੁਤ ਸਾਰੇ ਟਰੱਕਰ ਐਲਏ ਨੂੰ ਜਿਹੜੇ ਉਹ ਜਾਂਦੇ ਆ, 210 ਜਿਹੜਾ ਇਸ ਟਾਈਮ ਉਹਨਾਂ ਨੇ ਬੰਦ ਕਰ ਦਿੱਤਾ ਆ। ਸੋ ਇਹ ਲੇਟੈਸਟ ਜਿਹੜੀ ਆ ਉਹ ਖਬਰ ਆ ਰਹੀ ਆ, ਸਿਲਮਰ ਦੇ ਵਿੱਚ 210 ਫਰੀਵੇ ਆ, ਉਸ ਨੂੰ ਇਹਨਾਂ ਨੇ ਬੰਦ ਕੀਤਾ ਆ। ਸੋ ਨਾਲ ਹੀ ਜਿੱਦਾਂ ਦੱਸਿਆ ਵੀ ਜਿਹੜੀ ਈਟਨ ਫਾਇਰ ਹੀ ਆ ਹਰਜੋਤ ਸਿੰਘ ਜੀ, ਜਿਸ ਦੇ ਵਿੱਚ 2 ਜਾਣਿਆਂ ਦੀਆਂ ਮੌਤਾਂ ਇਸ ਟਾਈਮ ਹੋਈਆਂ ਆ। ਇਨਫੈਕਟ ਲੇਟੈਸਟ ਰਿਪੋਰਟਸ ਦੇ ਮੁਤਾਬਕ ਇਹ 2200 ਏਕੜ ਦੇ ਵਿੱਚ ਫੈਲ ਚੁੱਕੀ ਹੈਗੀ ਆ। ਸੋ ਰਿਵਰ ਸਾਈਡ ਦੇ ਵਿੱਚ ਇੱਕ ਹੋਰ ਛੋਟੀ ਬ੍ਰਸ਼ ਫਾਇਰ ਜਿਹੜੀ ਉਹ ਲੱਗੀ ਆ। ਯੂਨੀਵਰਸਲ ਸਟੂਡੀਓਜ਼ ਸਿਟੀ ਵਾਕ ਉਹ ਕਹਿੰਦੇ ਵੀ ਕਲੋਜ਼ ਰਹੇਗਾ, ਵਿੰਡ ਤੇ ਫਾਇਰ ਕੰਡੀਸ਼ਨਸ ਆ ਉਸ ਨੂੰ ਦੇਖਦੇ ਹੋਏ। ਇਵੈਕੂਏਸ਼ਨ ਵਾਰਨਿੰਗਸ ਡੁਆਰਟੇ ਤੇ ਈਟਨ ਫਾਇਰ ਨੂੰ ਲੈ ਕੇ ਹੋਰ ਕਈ ਇਲਾਕਿਆਂ ਦੇ ਵਿੱਚ ਵੱਖ-ਵੱਖ ਜ਼ੋਨ ਦੇ ਵਿੱਚ ਨਵੀਆਂ ਜਿਹੜੀਆਂ ਉਹ ਜਾਰੀ ਕੀਤੀਆਂ ਗਈਆਂ ਹੈਗੀਆਂ ਆ। ਸੋ ਇਹ ਜਿਹੜੀ ਸਥਿਤੀ ਇਸ ਟਾਈਮ ਬਣੀ ਆ। ਗਵਰਨਰ ਨਿਊਸਮ ਜਿਨ੍ਹਾਂ ਨੇ ਡੀਸੀ ਨੂੰ ਆਪਣਾ ਟ੍ਰਿਪ ਕਰਨਾ ਸੀ, ਉਹਨਾਂ ਨੇ ਆਪਣੇ ਇਸ ਟ੍ਰਿਪ ਨੂੰ ਰੱਦ ਜਿਹੜਾ ਉਹ ਕਰ ਦਿੱਤਾ ਆ। ਲਾਸ ਐਂਜਲਸ ਦੇ ਜਿਹੜੇ ਆ ਕਾਉਂਟੀ ਦੇ ਵਿੱਚ ਲੱਗੀਆਂ ਅੱਗਾਂ ਆ ਉਸ ਤੇ ਜਿਹੜਾ ਉਹ ਚੱਲਦੇ। ਨਿਊਸਮ ਕਹਿੰਦੇ ਵੀ ਉਹਨਾਂ ਨੇ ਅੱਜ ਇੱਥੇ ਜਾਣਾ ਸੀ ਇੱਕ ਫਿਊਨਰਲ ਨੂੰ ਜਿਹੜਾ ਉੱਥੇ ਅਟੈਂਡ ਕਰਨ ਦੇ ਲਈ, ਜਿਹੜੇ ਪ੍ਰੈਜ਼ੀਡੈਂਟ ਜਿਮੀ ਕਾਰਟਰ ਦਾ ਫਿਊਨਰਲ ਹੋਣਾ ਸੀਗਾ, ਪਰ ਲਾਸ ਐਂਜਲਸ 'ਚ ਅੱਗਾਂ ਦੇ ਕਰਕੇ ਉਹਨਾਂ ਨੇ ਉੱਥੇ ਜਾਣ ਨੂੰ ਜਿਹੜਾ ਉਹ ਹੁਣ ਰੱਦ ਜਿਹੜਾ ਉਹ ਕਰ ਦਿੱਤਾ ਆ। ਸੋ ਸਥਿਤੀ ਇਸ ਟਾਈਮ ਕਾਫੀ ਜ਼ਿਆਦਾ ਨਾਜ਼ੁਕ ਉੱਥੇ ਆਮ ਲੋਕਾਂ ਦੇ ਲਈ ਬਣੀ ਪਈ ਹੈਗੀ ਆ। ਅੱਗਾਂ ਲਗਾਤਾਰ ਜਿਹੜੀਆਂ ਉਹ ਫੈਲ ਰਹੀਆਂ ਨੇ, ਕਾਬੂ ਕਦੋਂ ਤੱਕ ਆਉਣਗੀਆਂ ਇਸ ਨੂੰ ਅਜੇ ਵਕਤ ਜਿਹੜਾ ਹਰਜੋਤ ਸਿੰਘ ਜੀ ਲੱਗ ਸਕਦਾ ਆ। ਸ਼ਾਮ ਤੱਕ ਆਪਾਂ ਜਿਹੜਾ ਤੁਹਾਡੇ ਨਾਲ ਫਿਰ ਜਦੋਂ ਜੁੜਾਂਗੇ ਅਪਡੇਟ California 'ਚ, ਤਾਂ ਉਦੋਂ ਤੁਹਾਡੇ ਨਾਲ ਸਾਂਝ ਪਾਵਾਂਗੇ ਵੀ ਕੀ ਲੇਟੈਸਟ ਹੋਰ ਉਦੋਂ ਤੱਕ ਬਣਿਆ ਹੈਗਾ ਆ।
ਸੋ ਜਿਹੜੇ ਸਾਡੇ ਕੋਲ ਸਰੋਤੇ ਆ ਜਾਂ ਟਰੱਕਰਸ ਆ ਉਸ ਏਰੀਏ ਦੇ ਵਿੱਚ ਸਟਕ ਆ ਜਾਂ ਉਹਨਾਂ ਨੂੰ ਜਾਣਕਾਰੀ, ਉਹ ਜ਼ਰੂਰ ਤੁਸੀਂ ਕਾਲ ਕਰਕੇ Punjabi Radio USA 'ਚ ਸਾਂਝਾ ਕਰ ਸਕਦੇ ਹੋ 408 272 5200 ਦੇ ਉੱਤੇ। ਸੋ ਲੇਟੈਸਟ NBC news ਕੁਝ ਮਿੰਟ ਪਹਿਲਾਂ ਦੱਸ ਰਿਹਾ ਪਈ 80,000 ਲੋਕ ਸਦਰਨ California ਦੇ ਵਿੱਚ ਇਵੈਕੂਏਟ ਕੀਤੇ ਜਾ ਰਹੇ ਆ। ਤਾਂ ਜੋ ਹਵਾਵਾਂ ਆ ਬਹੁਤ ਤੇਜ਼ ਹੋ ਗਈਆਂ ਅੱਜ ਫੇਰ। ਸੋ ਪੈਸਾਡੀਨਾ ਤੇ ਪੈਸੀਫਿਕ ਪੈਲੀਸੇਡਸ ਤੇ ਸਿਲਮਰ ਦੀਆਂ ਜਿਹੜਾ ਨੇਬਰਹੁੱਡ ਆ ਲਾਸ ਐਂਜਲਸ ਦਾ, ਉਸ ਏਰੀਏ ਦੇ ਵਿੱਚ 80,000 ਲੋਕਾਂ ਨੂੰ ਇਵੈਕੂਏਟ ਕੀਤਾ ਜਾ ਰਿਹਾ ਆ। ਤਿੰਨ ਮੇਨ ਅੱਗਾਂ ਜੋ ਆ ਸਦਰਨ California ਦੇ ਵਿੱਚ ਇਸ ਵੇਲੇ ਲੱਗੀਆਂ ਹੋਈਆਂ ਆ। ਜੋ ਪੈਲੀਸੇਡਸ ਫਾਇਰ ਆ 5000 ਏਕੜ ਤੋਂ ਹੋਰ ਵੀ ਜ਼ਿਆਦਾ ਵੱਧ ਗਈ ਆ। ਈਟਨ ਫਾਇਰ 2227 ਏਕੜ ਚ ਆ, ਹਰਸਟ ਫਾਇਰ 500 ਏਕੜ ਦੇ ਵਿੱਚ ਆ ਤੇ 1000 ਤੋਂ ਵੱਧ ਬਿਲਡਿੰਗ ਸੜ ਕੇ ਸੁਆਹ ਹੋ ਗਈਆਂ ਆ। 5.5 ਲੱਖ ਦੇ ਕਰੀਬ ਲੋਕ ਇਸ ਟਾਈਮ ਬਿਜਲੀ ਤੋਂ ਬਿਨਾਂ ਹੈਗੇ ਆ। ਸੋ ਐਡੀਸਨ, ਸਾਊਥ ਕੈਲ ਐਡੀਸਨ, ਉੱਥੇ ਜੋ ਬਿਜਲੀ ਦੀ ਕੰਪਨੀ ਆ, ਜਿੱਦਾਂ ਇੱਧਰ ਨਾਰਦਰਨ California 'ਚ PG&E ਆ, 5.5 ਨਹੀਂ ਸੌਰੀ 55,000 ਜੋ ਲੋਕ ਆ ਸਾਊਥ ਕੈਲ ਐਡੀਸਨ ਦੇ ਜੋ ਕਸਟਮਰਸ ਆ, ਉਹ ਇਸ ਵੇਲੇ ਬਿਨਾਂ ਬਿਜਲੀ ਤੋਂ ਹੈਗੇ ਆ ਲਾਸ ਐਂਜਲਸ ਕਾਉਂਟੀ ਦੇ ਵਿੱਚ।
ਜੀ ਬਿਲਕੁਲ।